Dear students, welcome. ਅੱਜ ਦੀ ਇਹ ਵੀਡੀਓ ਜਿਹੜੇ ਵਿਦਿਆਰਥੀ BA BEd, BSc BEd ਜਾਂ ਸਿੰਪਲ ਬੀਐਡ ਕਰ ਰਹੇ ਨੇ, ETT ਕਰ ਰਹੇ ਨੇ ਜਾਂ ਕਰ ਚੁੱਕੇ, ਉਹਨਾਂ ਦੇ ਲਈ ਹੈ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਉਡੀਕ ਹੁੰਦੀ ਹੈ ਨਾ ਕਿ PSTET ਕਦੋਂ ਹੋਏਗਾ। PSTET 1 ਤੇ 2 ਦਾ ਜਿਹੜਾ ਅਪਲਾਈ ਉਹ ਇਕੱਠਾ ਹੁੰਦਾ ਹੈ। ਤੁਹਾਨੂੰ ਜਿਹੜੀ ਆਪਣੀ ਆਪਣੀ ਕੁਆਲੀਫਿਕੇਸ਼ਨ ਉਹ ਕਲੀਅਰ ਹੈ। ਜਿਹੜੇ ਵਿਦਿਆਰਥੀਆਂ ਨੇ ETT ਕੀਤੀ ਹੁੰਦੀ ਹੈ, ਉਹ ਪੇਪਰ ਪਹਿਲਾਂ ਭਰ ਸਕਦੇ ਨੇ ਤੇ ਜਿਹੜੇ ਵਿਦਿਆਰਥੀਆਂ ਨੇ BEd ਕੀਤੀ ਹੁੰਦੀ ਹੈ, ਉਹ PSTET 2 ਭਰ ਸਕਦੇ ਨੇ, ਓਨਲੀ PSTET 2। ਤੇ ਜਿਹੜੀ ਲੈਟਰ ਹੈ, ਰਾਜ ਵਿੱਦਿਅਕ ਖੋਜ ਅਤੇ ਸਿਖਲਾਈ ਪ੍ਰੀਸ਼ਦ ਪੰਜਾਬ ਵੱਲੋਂ ਜਾਰੀ ਕੀਤੀ ਗਈ ਹੈ ਤੇ ਇਹਦਾ ਜਿਹੜਾ ਵਿਸ਼ਾ ਉਹ ਕੀ ਹੈ ਕਿ 15 ਮਾਰਚ 2026 ਨੂੰ ਜਿਹੜਾ PSTET ਹੈ, ਉਹ ਤੁਹਾਡਾ ਪੇਪਰ ਹੋਏਗਾ। ਉਪਰੋਕਤ ਵਿਸ਼ੇ ਸੰਬੰਧੀ ਸੂਚਿਤ ਕੀਤਾ ਜਾਂਦਾ ਹੈ ਕਿ PSTET ਦੀ ਪ੍ਰੀਖਿਆ ਮਿਤੀ 15 ਮਾਰਚ 2026 ਦਿਨ ਐਤਵਾਰ ਨੂੰ ਕੰਡਕਟ ਕਰਵਾਈ ਜਾ ਰਹੀ ਹੈ। ਇਸ ਲਈ ਮਿਤੀ 15/3/2026 ਨੂੰ ਆਪਣੇ ਅਧੀਨ ਆਉਂਦੇ ਸਕੂਲਾਂ ਨੂੰ PSTET ਦੀ ਪ੍ਰੀਖਿਆ ਕੰਡਕਟ ਕਰਾਉਣ ਲਈ ਤਿਆਰ ਕੀਤਾ ਜਾਵੇ। ਤੇ ਹੁਣ ਜਿਹੜੀ ਰਜੇ ਕੋਈ ਵੀ ਇਨਫੋਰਮੇਸ਼ਨ ਹੈ, ਤੁਸੀਂ ਉਹ ਆਨਲਾਈਨ ਦੇਖ ਸਕਦੇ ਹੋ ਤੇ ਇਹਦੇ ਵਿੱਚ ਉਸ ਤੋਂ ਪਹਿਲਾਂ ਹੀ ਤੁਹਾਨੂੰ ਨੋਟੀਫਿਕੇਸ਼ਨ ਆਏਗਾ ਕਿ ਕਦੋਂ ਅਪਲਾਈ ਹੋਣਾ ਸ਼ੁਰੂ ਹੋ ਰਿਹਾ। ਇਹਦੀ ਜਿਹੜੀ ਟੈਂਟੇਟਿਵ ਡੇਟ ਹੈ ਜਾਂ ਫਾਈਨਲ ਡੇਟ ਕਹਿ ਲਓ, ਉਹ 15 ਮਾਰਚ ਨੂੰ ਤੁਹਾਡਾ ਪੇਪਰ ਹੈ। ਹੁਣ ਇਹ ਦੇਖੋ ਵੀ 20 25 ਦਿਨ ਪਹਿਲਾਂ ਅਪਲਾਈ ਹੋਣਾ ਸ਼ੁਰੂ ਹੋ ਜਾਏਗਾ। ਤੁਸੀਂ ਆਪਣੀ ਜਿਹੜੀ ਪ੍ਰੈਪਰੇਸ਼ਨ ਆ, ਉਹ ਕਰਨੀ ਸ਼ੁਰੂ ਕਰ ਦਿਓ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਬੈਸਟ ਵਿਸ਼ੇਸ।